ਕਿੱਧਰ ਅੱਗ ਲੱਗ ਗਈ? ਇੱਧਰ ਫੂਕ ਤੇ ਉਹਨੇ, ਇੱਧਰ ਫੂਕ ਤੇ ਉਹ ਪੈਸੇ ਪੈਸੇ ਦਾ ਥਾ ਦੇ ਪੂਰੇ ਸਮਾਨ ਸੁੱਟੀ ਰੱਖੀ ਅਲਮਾਰੀ ਤੇ।
ਕੀ ਕੀ ਲੱਭੀ ਜਾਂਦੇ ਹੋ ਤੁਸੀਂ?
ਮੈਂ ਸਮਾਨ ਲੱਭਦਾ ਕੋਈ ਆਪਦਾ।
ਕੀ ਸਮਾਨ ਲੱਭਦੇ ਹੋਗੇ?
ਪੈਸੇ ਲੱਭਦਾ, ਪੈਸੇ।
ਹਾਂ, ਮੈਨੂੰ ਪਤਾ ਸੀ ਪੈਸੇ ਚਾਹੀਦੇ ਨੇ ਤੁਹਾਨੂੰ।
ਹੂੰ, ਦੇ ਪੈਸੇ ਮੈਂ।
ਕਿੱਥੋਂ ਦੇਵਾਂ? ਹੈ ਹੀ ਨਹੀਂਗੇ ਘਰੇ ਪੈਸੇ।
ਕਿਤੋਂ ਮਰਜ਼ੀ ਲੈ ਕੇ ਦੇ, ਮੇਰੀ ਤਾਂ ਜਾਨ ਨਿਕਲੀ ਜਾਂਦੀ ਹੈ।
ਕਿ ਜਾਨ ਨਿਕਲੀ ਜਾਂਦੀ ਆ। ਘਰ ਦਾ ਨਾ ਕੋਈ ਸਮਾਨ ਨਹੀਂ ਬਚਿਆ ਜਿਹੜਾ ਤੁਸੀਂ ਵੇਚ ਕੇ ਨਹੀਂ ਖਾਦਾ। ਘਰੇ ਆਟਾ ਤੱਕ ਨਹੀਂ ਹੈਗਾ, ਰੋਟੀ ਕਾਦੀ ਬਣਾਵਾਂ ਮੈਂ?
ਉਰੇ ਖੜੀ ਭਾਸ਼ਣ ਦੇਣਾ ਦੇ, ਮੈਨੂੰ ਪੈਸੇ ਦੇ ਲੱਭ ਕੇ।
ਮੈਂ ਕਿੱਥੋਂ ਦੇ ਦਾਂ ਤੁਹਾਨੂੰ ਪੈਸੇ?
ਪੈਸੇ ਦੇ ਮੈਨੂੰ ਲੱਭ ਕੇ, ਲੈ ਚਾਬੀ ਦੇ।
ਮੈਂ ਨਹੀਂ ਦਿੰਦੀ ਚਾਬੀ। ਕਾਹਨੂੰ ਤੁਸੀਂ ਫਰੋਲਾ ਫਰਾਲੀ ਕਰੀ ਜਾਂਦੇ ਹੋ? ਕੁਛ ਨਹੀਂ ਹੈਗਾ ਘਰੇ।
ਉਹ ਸਾਰਾ ਕੁਝ ਆ। ਪੈਸੇ ਦੇ ਦੇ ਲੱਭ ਕੇ।
ਮੈਂ ਕਿੱਥੋਂ ਦੇਵਾਂ ਪੈ-
ਪੈਸੇ ਦੇ ਦੇ। ਸੁਣਦੀ ਨੀ ਹੈਗੀ, ਇੱਕ ਵਾਰੀ ਕਹਿ ਮੈਂ।
ਕਿੱਥੋਂ ਦੇਵਾਂ ਮੈਂ ਤੁਹਾਨੂੰ ਪੈਸੇ?
ਤੂੰ ਪੈਸੇ ਲਿਆ ਕੇ ਦੇ, ਛੇ ਦੇ ਪੇਕਿਆਂ ਤੋਂ ਲੈ ਕੇ ਦੇ ਮੈਨੂੰ।
ਨਾ ਘਰੇ ਬੈਠ ਕੇ ਪੈਸੇ ਆ ਜਾਣਗੇ? ਜੇ ਬਾਹਰ ਜਾ ਕੇ ਕੋਈ ਕੰਮ ਕਰੋਗੇ ਫੇਰ ਹੀ ਚਾਰ ਪੈਸੇ ਆਉਣਗੇ।
ਆਉਣਗੇ। ਜੇ ਬਾਹਰੇ ਜਾਂਦਾ, ਕਹਿੰਦੇ ਬਾਹਰੇ ਜੇ ਨਿਕਲਿਆ ਫਰੀ ਇਹਨਾਂ ਨੂੰ।
ਜਾਓ, ਜਾ ਕੇ ਕੋਈ ਕੰਮ ਲੱਭ ਲਓ।
ਕੰਮ ਕਰਾਂ ਮੈਂ? ਮੈਂ ਕੰਮ ਕਰਾਂ?
ਤੁਹਾਨੂੰ ਸ਼ਰਮ ਨਹੀਂ ਆਉਂਦੀ? ਮੈਂ ਡੇਲੀ ਡੇਲੀ ਮੰਗਦਾ।
ਸ਼ਰਮ ਹੜਦੀ ਨਹੀਂ।
ਰੱਬਾ, ਮੈਂ ਕੀ ਗਲਤੀ ਕੀਤੀ ਹੈ? ਕਾਹਦੀ ਸਜ਼ਾ ਦੇਈ ਜਾਂਦਾ ਤੂੰ ਮੈਨੂੰ? ਵਿਆਹ ਕਰਾ ਕੇ ਬੜੀ ਵੱਡੀ ਗਲਤੀ ਕਰਤੀ। ਮੈਂ ਤਾਂ ਇੰਨੀ ਪੜ੍ਹੀ ਲਿਖੀ ਹੈਗੀ, ਕਿਤੇ ਵੀ ਜੌਬ ਕਰਕੇ ਆਪਦੀ ਲਾਈਫ ਸੈੱਟ ਕਰ ਸਕਦੀ ਸੀ। ਕਿੱਥੇ ਰੋਜ਼ ਮੈਨੂੰ ਕੁੱਟ ਖਾਣੀ ਪੈਂਦੀ ਆ, ਕਿੱਥੇ ਜਾਵਾਂ ਮੈਂ?
ਸੰਦੀਪ, ਕੀ ਹੋ ਗਿਆ ਤੁਹਾਡੇ ਘਰੋਂ? ਅੱਜ ਫੇਰ ਆਵਾਜ਼ਾਂ ਜਿਹੀਆਂ ਆਈ ਜਾਂਦੀਆਂ ਸੀ, ਮੈਨੂੰ ਲੱਗਦਾ ਫੇਰ ਕੁੱਟਿਆ ਤੈਨੂੰ।
ਕੀ ਦੱਸਾਂ ਭੈਣੇ, ਇਹ ਤਾਂ ਰੋਜ਼ ਦਾ ਹੀ ਹੈਗਾ, ਇਹ ਕਿਹੜਾ ਅੱਜ ਦਾ ਹੈਗਾ। ਤੈਨੂੰ ਪਤਾ ਤਾਂ ਹੈਗਾ ਗਾ, ਜਦੋਂ ਨਸ਼ੇੜੀ ਪੱਲੇ ਪੈ ਜੇ ਨਾ, ਸਾਡੀਆਂ ਕੁੜੀਆਂ ਦੀ ਤਾਂ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਮੇਰਾ ਵੀ ਕੁਛ ਉਹੀ ਹਾਲ ਹੈਗਾ।
ਹਾਂ ਸੰਦੀਪ, ਪਰ ਐ ਤੂੰ ਕਿੰਨਾ ਕੁ ਟਾਈਮ ਕੁੱਟ ਖਾਈ ਜਾਏਂਗੀ? ਤੇਰੀ ਵੀ ਨਾ ਕਿਸਮਤ ਹੀ ਮਾੜੀ ਆ। ਵਿਆਹ ਤੋਂ ਪਹਿਲਾਂ ਤੁਸੀਂ ਪੁੱਛ ਦੱਸ ਨਹੀਂ ਕਰੀ? ਤੁਹਾਡੀ ਮੰਮੀ ਹੁਣਾਂ ਨੇ ਵੀ ਇੰਨੇ ਨਸ਼ੇ ਕਰਦਾ ਗਾ ਇਹ।
ਕੀ ਦੱਸਾਂ ਭੈਣੇ, ਕਹਿੰਦੇ ਹੁੰਦੇ ਆ ਨਾ, ਲੇਖਾਂ ਦੇ ਲਿਖੇ ਨੂੰ ਆਪਾਂ ਟਾਲ ਨਹੀਂ ਸਕਦੇ। ਬਸ ਫਿਰ ਮੇਰੀ ਜ਼ਿੰਦਗੀ 'ਚ ਵੀ ਇਹੀ ਸਭ ਕੁਝ ਸੀਗਾ।
ਮੰਨਿਆ ਕਿ ਕਿਸਮਤ ਹੁੰਦੀ ਆ ਇਹ, ਪਰ ਨਹੀਂ, ਮਾਪਿਓ ਨੂੰ ਨਾ ਕੁਝ ਪੁੱਛਣਾ ਚਾਹੀਦਾ, ਪੁੱਛ ਦੱਸ ਕਰਨੀ ਚਾਹੀਦੀ ਹੈ ਮੁੰਡੇ ਬਾਰੇ, ਫੇਰ ਰਿਸ਼ਤਾ ਕਰਨਾ ਚਾਹੀਦਾ ਗਾ। ਬਸ ਇਹ ਦੇਖ ਲੈਂਦੇ ਆ ਮਾਪਿਓ ਤਾਂ ਵੀ ਜ਼ਮੀਨ ਵਧੀਆ ਹੁੰਦੀ ਆ, ਆ ਘਰ ਬਾਰ ਸੋਹਣਾ ਗਾ, ਬਸ ਠੀਕ ਆ, ਕੁੜੀ ਸੌਖੀ ਰਹੂਗੀ। ਪਰ ਇਹ ਨਹੀਂ ਹੁੰਦਾ, ਜਿਹਦੇ ਨਾਲ ਉਹ ਵਿਆਹ ਕਰਦੇ ਆ ਨਾ, ਉਹ ਇਨਸਾਨ ਵੀ ਚੰਗਾ ਹੋਣਾ ਜ਼ਰੂਰੀ ਆ।
ਭੈਣੇ, ਤੂੰ ਸਹੀ ਕਹਿਣੀ ਹੈ, ਪਰ ਇੱਕ ਗੱਲ ਸੱਚ ਦੱਸਾਂ, ਮੇਰੇ ਤਾਂ ਨਾ ਕੋਈ ਇਰਾਦਾ ਨਹੀਂ ਸੀ ਵਿਆਹ ਕਰਾਉਣ ਦਾ। ਮੇਰਾ ਤਾਂ ਬਸ ਮਾਂ ਪਿਓ ਦੀ ਮਰਜ਼ੀ ਨਾਲ ਹੋਇਆਗਾ।
ਜੇ ਤੇਰਾ ਇਰਾਦਾ ਨਹੀਂ ਸੀ, ਫਿਰ ਕਿਉਂ ਕਰਾਇਆ ਵਿਆਹ?
ਮਾੜੀ ਕਿਸਮਤ ਮੇਰੀ। ਸਾਡੇ ਪਿੰਡ ਨਾ ਇੱਕ ਕੁੜੀ ਸੀਗੀ, ਹੁਣੇ ਵਿਆਹ ਨਹੀਂ ਕਰਵਾਇਆ, ਉਹਨਾਂ ਸਾਰੇ ਭੂਆ ਭੂਆ ਕਹਿੰਦੇ ਨੇਗੇ, ਪਰ ਪਤਾ ਉਹਦੀ ਜ਼ਿੰਦਗੀ ਨਾ ਇੱਕ ਕੁੱਤੇ ਦੀ ਜੂਨ ਨਾਲੋਂ ਵੀ ਭੈੜੀ ਆ। ਮੈਨੂੰ ਲੱਗਿਆ ਵੀ ਜੇ ਮੈਂ ਵੀ ਉਹਦੇ ਵਾਂਗੂ ਨਾ ਵਿਆਹ ਕਰਾਇਆ ਤਾਂ ਸ਼ਾਇਦ ਮੇਰੀ ਜ਼ਿੰਦਗੀ ਵੀ ਉਹਦੇ ਵਾਂਗੂ ਹੋ ਜੂਗੀ, ਪਰ ਮੈਨੇ ਕੀ ਪਤਾ ਸੀਗਾ, ਮੇਰੀ ਜ਼ਿੰਦਗੀ ਤਾਂ ਵਿਆਹ ਤੋਂ ਬਾਅਦ ਵੀ ਨਰਕ ਬਣ ਗਈ।
ਭੂਆ ਦੀ ਜ਼ਿੰਦਗੀ ਕਿਵੇਂ ਨਰਕ ਬਣ ਗਈ? ਉਹ ਤਾਂ ਆਪਦੇ ਪੇਕਿਆਂ ਦੇ ਘਰੇ ਸੀ, ਸੌਖੀ ਹੋਣੀ ਚਾਹੀਦੀ ਆ। ਉਹ ਕੀ ਗੱਲ ਆ, ਦੱਸਿਓ ਮਾੜਾ ਜਿਹਾ।
ਭੈਣੇ, ਅਸਲ ਕਹਾਣੀ ਤਾਂ ਨਾ ਤੈਨੂੰ ਮੈਂ ਦੱਸਦੀ ਆ।
ਲੈ ਆ ਪਈ ਹੈਗੀ ਕੁੜੇ, ਹਜੇ ਤੱਕ ਕੋਈ ਉੱਠਣੇ ਦਾ ਨਾਂ ਨਹੀਂ ਥੇ ਨਹੀਂ ਹੈਗਾ। ਨਹੀਂ ਸੰਦੀਪ, ਨਹੀਂ ਸੰਦੀਪ, ਕੁੜੇ ਖੜੀ ਹੋ ਜਾ, ਆ ਗੋਡੇ ਗੋਡੇ ਦਿਨ ਚੜਿਆ ਪਿਆ ਹੈਗਾ, ਫਿਰ ਕਹੇਂਗੇ ਮੈਂ ਲੇਟ ਹੁੰਨੀ ਆ ਕਾਲਜ ਜਾਣ ਨੂੰ।
ਮੰਮੀ, ਕੀ ਹੈਗਾ?
ਕੀ ਹੈਗਾ ਦਿਨ ਹੈ, ਹੋਰ ਕੀ ਹੈ?
ਕੀ ਹੋਇਆ? ਸੁਬਾਹ ਤੇ ਕਿਸੇ ਸੁਨੇਹਾ ਸੁਨੇਹਾ ਉਠਾ ਦਿੰਨੀ ਆ ਤੂੰ ਮੈਨੂੰ, ਟਾਈਮ ਵੀ ਨਹੀਂ ਹੋਇਆ ਅਜੇ।
ਭੈਣ ਮੇਰੀਏ, ਦੇਖ ਲੈ ਟਾਈਮ ਦੇਖ ਲੈ, ਆ ਝਾਕ ਟਾਈਮ ਫੀਸ ਕਰਨੀ ਮਾੜੀ ਜਿਹੀ ਨਿਗਾਹ ਮਾਰ।
ਕਿੰਨੇ ਕੁ ਵਜੇ ਹੈਗੇ? ਸਾਢੇ ਸੱਤ ਹੋਏ ਹੈਗੇ।
ਕਿੰਨੇ ਵੱਜ ਗਏ? ਸਾਢੇ ਸੱਤ ਹੋਇਆ ਹੈ। ਆ ਨੀਂਦ 'ਚ ਅੱਖਾਂ ਖੋਲ ਲਾ, ਬਾਹਰੇ ਹੋ ਜਾ, ਨੌ ਵੱਜਣ ਲੱਗ ਰਹੇ ਨੇ।
ਫਿਰ ਕੀ ਹੋਇਆ ਮੰਮੀ? ਨਾ ਤਾਂ ਰੋਜ਼ ਹੀ ਵੱਜਦੇ ਨੇ, ਫਿਰ ਮੈਂ ਕੀ ਕਰਾਂ?
ਕੱਲ ਨੂੰ ਬਗਾਨੇ ਘਰੇ ਜਾਣਾ, ਅਗਲਾ ਇਹੋ ਜਿਹੇ ਵੇਲੇ ਨੀ ਉੱਠਣ ਦਿਆ ਕਰੂ। ਅਗਲਾ ਸਵੇਰੇ ਚਾਰ ਵਜੇ ਬਾਂਹ ਫੜਿਆ ਕਰੂ, ਕਹਾ ਕਰੂ ਕੰਮ ਤੇ ਲੱਗ ਜਾ, ਉੱਠ ਜਾ, ਖੜੀ ਹੋ ਜਾ।
ਮੈਂ ਤੁਹਾਨੂੰ ਕਿਹਨੇ ਕਿਹਾ ਮੈਂ ਬੇਗਾਨੇ ਘਰ ਜਾਊਂਗੀ? ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ ਹੈਗਾ।
ਨਹੀਂ ਇੱਥੇ ਤੈਨੂੰ ਕੋਈ ਨਹੀਂ ਪੁੱਛਣਾ ਫਿਰ, ਆ ਜਿੰਨਾ ਚਿਰ ਮੇਰੇ ਨੈਣ ਪ੍ਰਾਣ ਚੱਲਦੇ ਉਹਨਾਂ ਚਿਰ ਹੀ ਹੈ।
ਲੈ ਕੇ ਪੁੱਛਣ ਦੱਸਣ ਵਾਲੇ, ਮੇਰਾ ਆਪਦਾ ਘਰ ਹੈਗਾ, ਵਧੀਆ ਟੌਰ ਨਾਲ ਰਹੂੰਗੀ ਮੈਂ, ਮੈਨੂੰ ਕੌਣ ਨਹੀਂ ਪੁੱਛੂਗਾ।
ਆ ਕੱਲ ਨੂੰ ਤੇਰਾ ਭਾਈ ਦਾ ਵਿਆਹ ਹੋ ਜਾਊਗਾ, ਆ ਬਗਾਨੀ ਬਹੂ ਆਜੂ, ਕੋਈ ਨਹੀਂ ਪੁੱਛਦਾ ਤੈਨੂੰ।
ਲੈ ਸਗੋਂ ਵਧੀਆ ਵਧੀਆ ਭਾਬੀ ਆਊਗੀ ਮੇਰੇ, ਜੇ ਭਾਬੀ ਚੰਗੀ ਨਿਕਲੀ ਨਾ ਮੈਨੂੰ ਤਾਂ ਨਾ ਬਿਠਾ ਕੇ ਵਧੀਆ ਚਾਹ ਪਾਣੀ ਪਿਆਇਆ ਕਰੂਗੀ।
ਹਾਂ, ਖੌਸੜੇ ਵੀ ਫਿਰ ਪੂਰੇ ਲਾਇਆ ਕਰੂਗੀ ਉਹ।
ਲੈ ਐਵੇਂ ਮੈਂ ਨਾ ਮੇਰੇ ਵੀਰੇ ਵਾਸਤੇ ਵਧੀਆ ਭਾਬੀ ਲੱਭ ਕੇ ਲਿਆਉਂਗੀ ਜਿਹੜੀ ਮੇਰੇ ਲਾਡ ਕਰੇ ਪੂਰਾ।
ਮੁੱਲ ਦੀ ਲਿਆਈ ਫਿਰ ਗੁੱਡੀ, ਉਹ ਕਰਿਆ ਕਰੂ ਲਾਡ।
ਮੰਮੀ ਤੂੰ ਤਾਂ ਨਾ ਐਵੇਂ ਵਾਲਾ ਬੋਲੀ ਜਾਂਦੀ ਆ। ਹੋ ਜਾਂਦੀ ਆ ਮੈਂ ਤਿਆਰ, ਜਾ ਚੰਗਾ ਮੇਰੇ ਵਾਸਤੇ ਰੋਟੀ ਬਣਾ ਦੇ ਤੂੰ।
ਰੋਟੀ ਤਾਂ ਬਣੀ ਪਈ ਆ ਭਾਈ, ਆ ਤੇਰੀ ਉੱਠਣ ਚ ਦੇਰੀਆਂ ਲੱਗ ਜਾਂਦੀਆਂ ਨੇਗੀਆਂ।
ਹੁੰਨੀ ਆ ਬੇਬੇ, ਤਿਆਰ ਹੁੰਨੀ ਆ।
ਹੁੰਨੀ ਆ ਤਿਆਰ ਹੁੰਨੀ ਆ, ਇੱਥੇ ਹੀ ਪੰਜੇ ਮਾਰੀ ਜਾਂਦੀ ਰਹਿੰਦੀ ਹੈਗੀ, ਪਤਾ ਨਹੀਂ ਕੀ ਕਰਦੀ ਹੈ ਕੀ ਨਾ। ਵੀ ਉੱਠ ਜਾ ਕਰ ਟਾਈਮ ਸਿਰ, ਆ ਬਗਾਨੇ ਘਰੇ ਥੋੜੂ ਆ ਵੀ ਤੂੰ ਇਹੋ ਜਿਹੇ ਵੇਲੇ ਉੱਠਿਆ ਕਰੇਂਗੀ। ਪਤਾ ਨਹੀਂ ਸੱਸ ਕਹੀ ਜੀ ਟੱਕਰੂਗੀ ਕਹੀ ਜੀ ਨਹੀਂ।
ਮੋਟਰ ਜੀ ਬੰਦ ਕਰਿਆ ਤੀ ਹਰਮਨ?
ਹਾਂ, ਕਰਿਆ ਤੀ ਮੋਟਰ ਦਾ ਬੰਦ ਜੀ ਮੈਂ।
ਅੱਛਾ, ਚਲ ਕੋਈ ਨਾ।
ਮੰਮੀ ਆ ਰੋਟੀ ਪਾ ਕੇ ਦੇ।
ਬਾਪੂ ਆ ਕਿਤੇ ਲਾਡੀ ਤੀ ਗਿਆਰਾਂ ਵਜੇ ਉੱਠ ਕੇ।
ਆਉਣੀ ਆ।
ਉਹ ਚੱਲ ਫੇਰ ਕੀ ਹੋ ਗਿਆ?
ਫੇਰ ਕੀ ਹੋ ਗਿਆ? ਕੰਮ ਤਾਂ ਕਰ, ਕਰ ਲਿਆ ਕਰੂ ਕੋਈ ਇੱਥੇ।
ਕਿੱਥੇ?
ਆ ਬੇਬੇ ਨਾਲ। ਬੇਬੇ ਉਹ ਬੈਠੀ ਦੇ ਸਾਹਮਣੇ ਇੱਧਰ ਉਹ ਬੈਠੀ ਆ, ਲੈ ਕੱਲੀ ਲੱਗ ਰਹੀ ਤੜਕੇ ਦੀ ਉਹ।
ਚੱਲ ਕੋਈ ਨਾ, ਆਪੇ ਲੱਗ ਜੂ, ਹਜੇ ਨਿਆਣੀ ਐ।
ਆਹੋ ਨਿਆਣੀ ਹੈ ਜੀ।
ਨਾ ਬਾਈ ਤੇਰਾ ਢਿੱਡ ਦੁਖਦਾ ਹੈਗਾ ਜੇ ਮੈਂ ਨਹੀਂ ਕੰਮ ਕਰਦੀ ਤਾਂ।
ਢਿੱਡ ਤਾਂ ਦੁਖਣਾ ਹੀ ਆ ਬਈ, ਹੋਰ ਕੀ ਹੈ।
ਚੱਲ ਉਹਦਾ ਐ ਪੁੱਤ, ਹੁਣ ਤੂੰ ਸਿਆਣੀ ਹੋਊਗੀ, ਸੁਨੇਹਾ ਉੱਠਿਆ ਕਰ।
ਕੋਈ ਨਹੀਂ ਬਾਪੂ, ਕੀ ਤੁਸੀਂ ਕੰਮ ਕੰਮ ਲਾਈ ਰੱਖਦੇ ਹੋ? ਹੁਣ ਮੈਂ ਪੜ੍ਹਾਈ ਕਰਾਂ ਕਿ ਕੰਮ ਕਰਾਂ?
ਉਹ ਤਾਂ ਐਂ ਕਹਿੰਦੇ ਸੀ ਮੱਲਾ ਵੀ ਜੇ ਮਾੜਾ ਮੋਟਾ ਸੁਨੇਹਾ ਉੱਠੇ ਬੰਦਾ, ਕੰਮ ਧੰਦਾ ਥੋੜਾ ਬਹੁਤਾ ਤਾਂ ਚੱਲ ਕਰੇ ਹੀ ਲੈਂਦਾ ਹੈ ਹਨਾ। ਬਾਕੀ ਚੱਲ ਕੋਈ ਨਾ, ਮੈਂ ਤਾਂ ਤੈਨੂੰ ਕੰਮ ਨੂੰ ਕਹਿੰਦਾ ਵੀ ਨਹੀਂ, ਗਾਹਾਂ ਸਾਰੀ ਉਮਰ ਕੰਮ ਹੀ ਕਰਨਾ ਹੈ।
ਜੇ ਤੁਹਾਨੂੰ ਬਾਹਲੀ ਫਿਕਰ ਹੈ ਨਾ ਮੰਮੀ ਦੀ ਤਾਂ ਮੋਟੇ ਜਿਹੇ ਦਾ ਵਿਆਹ ਕਰ ਦੇ, ਵਧੀਆ ਮੇਰੀ ਭਾਬੀ ਆ ਜੂਗੀ, ਸਾਰਾ ਕੰਮ ਆਪ ਹੀ ਸਾਂਭ ਲੂਗੀ।
ਨੀ ਕੁੜੀਏ, ਰੋਟੀ ਖਾ ਲੈ, ਰੋਟੀ ਪਾ ਦੇਣੀ ਆ ਮੈਂ ਤੈਨੂੰ।
ਓਹੋ ਆ ਰੋਟੀ ਖਵਾ ਦੋ ਜੀ। ਹਾਂ, ਤੜਕੇ ਵਾਲੀ ਖਾ ਜਾਣਗੇ, ਦੁਪਹਿਰੇ ਆ ਕੇ ਫੇਰ ਖਾ ਲੈਣਗੇ, ਹੋਰ ਕੀ ਹੈ। ਕੰਮ ਤਾਂ ਕਰਨਾ ਨਹੀਂ ਕੋਈ।
ਬਸ ਮਾਂ, ਮੈਂ ਨਹੀਂ ਖਾਣੀ ਰੋਟੀ, ਖਵਾ ਤੇ ਮੈਨੂੰ ਤਾਂ ਮਾਲ ਪੂੜੇ।
ਨੀ ਰੋਟੀ ਤਾਂ ਖਾ ਜਾ, ਪਾਈ ਪਈ ਹੈਗੀ।
ਮੈਂ ਤਾਂ ਕੰਟੀਨ ਚੋਂ ਖਾ ਲੂੰਗੀ।
ਉਹ ਦੁਪਹਿਰ ਵਾਲੀ ਖਾ ਲੂ ਕੋਈ ਨਾ।
ਲੈ ਦੇਖ ਲੈ, ਮਾੜਾ ਮੋਟਾ ਤਾਂ ਸਮਝਾ ਦਿਆ ਕਰ, ਕੋਲੇ ਬੈਠੇ ਤੇਰੇ ਕੰਡ ਮਾਮਾ ਵਾਂਗੂ ਲੜੀ ਜਾਂਦੇ ਰਹਿੰਦੇ ਨੇਗੇ।
ਉਹ ਚੱਲ ਕੋਈ ਨਾ, ਜਵਾਕ ਲੜਦੇ ਨੇ, ਫੇਰ ਕੀ ਹੋ ਗਿਆ? ਉਹ ਉਹਨੂੰ ਬੋਲ ਦਿੰਦੀ ਐ, ਇਹ ਉਹਨੂੰ ਬੋਲ ਦਿੰਦਾ, ਉਹ ਉਹ ਇਹਨੂੰ ਬੋਲ ਦਿੰਦੀ ਐ, ਫੇਰ ਕੀ ਹੋ ਗਿਆ?
ਆ ਮੇਰੀ ਗੱਲ ਸੁਣ, ਆ ਜਦੋਂ ਬਗਾਨੇ ਘਰੇ ਬਾਗੀ ਨਾ ਹੈ, ਨਾਲੇ ਇਹੀ ਰੋਇਆ ਕਰੂ ਅੱਖਾਂ ਤੇ ਸੁੰਨ ਦੇ ਦੇ ਕੇ।
ਫਿਰ ਹੁਣ ਕਹਿੰਦੇ ਤਾਂ ਹੈਗੇ ਨੇ, ਤਾਂ ਸਮਝਾਉਣ ਦਾ ਤੇਰਾ ਹੱਕ ਬਣਦਾ ਹੈ।
ਪਰ ਮੈਂ ਤਾਂ ਜਾਨਾ ਯਾਰ।
ਬਥੇਰਾ ਸਮਝਾਉਣੀ ਆ, ਜੇ ਸਮਝੇ ਤਾਂ ਇਹ ਵੀ ਤੇਰੇ ਵਰਗੇ ਦਿਮਾਗ ਵਾਲਾ ਹੀ ਹੈਗਾ ਨਾ। ਤੂੰ ਸਮਝ ਗਿਆ
ਚੱਲ ਤੂੰ ਮੈਨੂੰ ਨਾ ਹਰੇਕ ਗੱਲ 'ਚ ਫੜਿਆ ਕਰ, ਤੈਨੂੰ ਮੈਂ ਦੱਸਾਂ।
ਨਾ? ਮੇਰੀ ਗੱਲ ਸੁਣ, ਜਿਹੋ ਜਿਹਾ ਤੂੰ ਸਮਝ ਗਿਆ ਨਾ, ਉਹੋ ਜਿਹਾ ਉਹ ਸਮਝ ਜੂ, ਉਹ ਵੀ ਤੇਰਾ ਹੀ ਹੈਗਾ।
ਹਾਂ, ਕਿਉਂ, ਮੇਰੇ 'ਚ ਕੀ ਫਰਕ ਹੈ?
ਹਾਂ, ਫਰਕ ਹੈ ਕਿ ਆ ਲੋਕਾਂ ਦੇ ਤਾਂ ਬਥੇਰਾ ਸਵੇਰੇ ਚਿੱਟੇ ਕੁੜਤੇ ਪਜਾਮੇ ਪਾਉਣਾ ਗਾ, ਵਗ ਜਾਣਾ, ਉਹ ਮੈਂਬਰ ਨੇ ਬੁਲਾ ਲਿਆ, ਆਹ ਮੈਂਬਰ ਨੇ ਬੁਲਾ ਲਿਆ, ਆ ਘਰੇ ਡੱਕਾ ਨਹੀਂ ਤੋੜਦਾ ਹੈਗਾ।
ਚੱਲ ਤੂੰ ਮੇਰਾ ਬੜਾ ਦਿਮਾਗ ਨਾ ਖਾ, ਤੂੰ ਮੈਨੂੰ ਰੋਟੀ ਦੇ ਦੇ, ਮਾੜਾ ਮੋਟਾ ਕੋਈ ਕੰਮ ਧੰਦਾ ਕਰ ਲਈਏ।
ਲਿਆਉਣੇ ਆ ਪਾ ਕੇ ਰੋਟੀ, ਜਾਣਾ ਹੋਊ ਕਿਸੇ ਮੈਂਬਰ ਨੇ ਕਰਤਾ ਹੋਊਗਾ ਫੋਨ ਫਾਨ। ਆ ਗਏ।
ਓਏ ਆ ਗਏ, ਲੈ ਕਰ ਤੂੰ।
ਪਾਣੀ ਲਿਆ ਕੇ ਦੇਵਾਂ ਪੀਣ ਨੂੰ?
ਪਾਣੀ ਤਾਂ ਰਹਿਣ ਦੇ ਤੂੰ, ਮੀਂਹ ਤਾਂ ਦੇਖ ਲੈ ਕਿਵੇਂ ਪੈ ਰਿਹਾ ਹੈ।
ਮੀਂਹ ਦਾ ਤਾਂ ਪਤਾ ਹੀ ਆ ਮੈਨੂੰ ਪੈ ਰਿਹਾ।
ਮਨ ਕਰੇ ਜਿੱਦੇ ਗਰਮੀ ਹੋਵੇ ਉਦੇ ਤੂੰ ਪਾਣੀ ਦਾ ਨਾਂ ਨਾ ਲਵੇ। ਤੂੰ ਚਾਹ ਦੀ ਘੁੱਟ ਬਣਾ, ਅਸੀਂ ਖੇਤ ਜਾਈਏ।
ਨਾ ਮਤਲਬ ਮੈਨੂੰ ਐਂ ਦੱਸੋ, ਕਿੱਥੇ ਗਏ ਤੇ ਤੁਸੀਂ?
ਸਾਨੂੰ ਤਾਂ ਵੀਰੇ ਨੇ ਬੁਲਾਇਆ ਸੀ।
ਤੇ ਉਹਨੂੰ ਕੀ ਕੰਮ ਪੈ ਗਿਆ ਤੁਹਾਡੇ ਤੱਕ?
ਉਹ ਆਪਣੀ ਸੰਦੀਪ ਦੇ ਰਿਸ਼ਤੇ ਬਾਰੇ ਗੱਲਬਾਤ ਕਰਦਾ ਸੀਗਾ, ਕਹਿੰਦਾ ਵੀ ਜੇ ਤੁਸੀਂ ਰਿਸ਼ਤਾ ਕਰਾਓ।
ਹੂੰ, ਗਾਹਾਂ।
ਉਹਨਾਂ ਦੀ ਰਿਸ਼ਤੇਦਾਰੀ 'ਚ ਮੁੰਡਾ ਹੈ।
ਕੀ ਕਰਦਾ ਮੁੰਡਾ?
ਮੁੰਡੇ ਨੇ ਤਾਂ ਕੀ ਕਰਨਾ, ਤੇਰਾਂ ਕਿੱਲੇ ਬਣਦਾ, ਇਕੱਲਾ ਮੁੰਡਾ ਹੈ।
ਖੇਤੀਬਾੜੀ ਵੀ ਕਰਦਾ ਜਾਣੀ ਕਿ?
ਹਾਂ, ਪਰ ਖੇਤੀਬਾੜੀ ਕਰਦਾ, ਫਿਰ ਇਹ 'ਚ ਕੀ ਹੈ? ਜ਼ਮੀਨ ਜਾਇਦਾਦ ਬਥੇਰੀ ਹੈ।
ਮੁੰਡਾ ਸੋਹਣਾ ਸੁਨੱਖਾ ਗਾ?
ਬਹੁਤ, ਮੈਂ ਫੋਟੋ ਤੇ ਤਾਂ ਦੇਖਣ ਨੂੰ ਸੋਹਣਾ ਲੱਗਿਆ, ਬਾਕੀ ਜਦੋਂ ਊਂ ਦੇਖਾਂਗੇ ਉਹਦੇ ਉਹ ਗੱਲ ਵੱਖਰੀ ਹੈ ਹਨਾ।
ਦਿਖਾ ਲਿਆਵਾਂਗੇ, ਮੇਰੇ ਮਿੱਤਰ ਦਾ ਦੋਸਤ ਹੈਗਾ। ਹਾਂ ਉਹ ਮੁੰਡਾ ਵਧੀਆ ਉਹ।
ਹਾਂ, ਇਹਨੂੰ ਦੱਸ ਰਿਹਾ ਸੀਗਾ।
ਸੰਦੀਪ ਨੂੰ ਤਾਂ ਮੈਂ ਪੁੱਛਿਆ ਸੀ ਦੋ ਤਿੰਨ ਵਾਰਾਂ, ਸੰਦੀਪ ਤਾਂ ਮਨਾ ਕਰ ਗਈ ਹਜੇ ਵਿਆਹ ਕਰਾਉਣ ਨੂੰ।
ਉਹ ਜਵਾਕ ਕਦੇ ਕਹਿੰਦਾ ਹੁੰਦਾ ਵੀ ਹਾਂ ਮੇਰਾ ਵਿਆਹ ਕਰ ਦੇ?
ਜਵਾਕ ਕਹਿੰਦਿਆਂ ਦੀ ਗੱਲ ਨਹੀਂ, ਕਰਨਾ ਤਾਂ ਹੈਗਾ ਹੀ ਹੁੰਦਾ ਵਾ।
ਤੂੰ ਉਹਨੂੰ ਮੇਰੀ ਗੱਲ ਸੁਣ, ਉਹਨੂੰ ਢੰਗ ਨਾਲ ਸਮਝਾ ਦੀ ਵੀ ਐਂ ਕਰਕੇ ਰਿਸ਼ਤਾ ਆਉਂਦਾ, ਮੁੰਡਾ ਚੰਗਾ, ਇਕੱਲਾ ਹੀ ਮੁੰਡਾ ਹੈ, ਵੀ ਜੇ ਤੂੰ ਕਹੇ ਹਾਂ ਕਰੇਂਗੀ ਵੀ ਅਸੀਂ ਗੱਲਬਾਤ ਕਰਾਂਗੇ। ਅਸਲ ਤਾਂ ਕਦੇ ਤੇਰਾ ਬਾਪ ਐਵੇਂ ਤੇਰੇ ਮਗਰ ਪਊਗਾ, ਉਹ ਤਾਂ ਗੱਲਬਾਤ ਆਪਦੀ ਕਰਿਆ ਆ, ਐਂ ਕਹਿਦੀ।
ਚੱਲ ਕਹਿ ਦੂੰਗੀ, ਆ ਜਾਣ ਦੇ ਉਹਨੂੰ ਕਾਲਜ ਚੋਂ, ਫਿਰ ਕਹਿ ਦੂੰਗੀ ਮੈਂ।
ਠੀਕ ਹੈ। ਹਾਂ ਹਾਂ।
ਫਿਰ ਚਾਹ ਬਣਾ ਕੇ ਲਿਆ ਕੇ ਦੇਵਾਂ ਹੁਣ?
ਹਾਂ, ਕੁੜ ਕੁੜ ਚਾਹ ਬਣਾ ਦੂ, ਅਸੀਂ ਖੇਤ ਜਾਣਾ ਹੈ।
ਚੱਲ ਮੈਂ ਲਿਆਉਣੀ ਆ ਚਾਹ ਬਣਾ।
ਮੁੰਡਾ ਖਾਸਾ ਹੈ।
ਮੀਂਹ ਤਾਂ ਇਹ ਮੈਨੂੰ ਐਂ ਲੱਗਦਾ ਵੀ ਫਸਲਾਂ ਡੋਬੂਗਾ। ਉਹ ਤੂੰ ਫੀਸ ਜੀ ਭਰਿਆ ਦੀ ਗੱਲ, ਪੈਸੇ ਜੀ ਲੈ ਕੇ ਗਿਆ ਸੀਗਾ?
ਹਾਂ, ਫੀਸ ਭਰਤੀ ਮੈਂ।
ਭਰਤੀ ਦੀ?
ਹਾਂ, ਆਨਲਾਈਨ ਭਰੀ ਤੀ ਸਾਰੀ ਉਹ ਤਾਂ ਫਿਰ ਮੈਂ।
ਕਿਤੇ ਚਾਰ ਦਿਨਾਂ ਨੂੰ ਫੇਰ ਆ ਕੇ ਕਹਿੰਦੇ ਮੈਨੂੰ ਰੁਪਈਏ ਦੇ ਦੇ।
ਨਾ ਨਾ, ਭਰਿਆ ਸੀ ਫੀਸ ਤਾਂ ਸਾਰੀ ਮੈਂ।
ਹਾਏ ਹਾਏ।
ਭੂਆ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ? ਠੀਕ ਆ?
ਮੈਂ ਵਧੀਆ ਭੂਆ, ਤੁਸੀਂ ਦੱਸੋ?
ਬਸ ਮੈਂ ਵੀ ਵਧੀਆ ਆ। ਜਿਹੜੀ ਤੁਰੀ ਫਿਰਦੀ ਆ, ਤੈਨੂੰ ਪਤਾ ਹੀ ਆਗਾ, ਡੰਗਰ ਭੁੱਖੇ ਖੜੇ ਨੇ। ਮੀਂਹ ਦਾ ਕੀ ਆ, ਹਟੂਗਾ ਕਿ ਨਹੀਂ ਹਟੂਗਾ?
ਇਹ ਤਾਂ ਹੈ ਭੂਆ, ਕਿਵੇਂ ਤੁਸੀਂ ਪੱਲੀ ਚੱਕ ਛੱਡੀ ਹੈਗੀ? ਅਹ
ਨੀ ਪੁੱਤ, ਡੰਗਰਾਂ ਨੂੰ ਚਾਰਾ ਲੈ ਕੇ ਆਉਣੀ ਆ, ਪੱਠੇ ਕੁਤਰ ਕੇ ਲੈ ਕੇ ਆਉਣੀ ਆਗੀ।
ਭੂਆ ਪਹਿਲਾਂ ਇਹ ਤਾਂ ਦੇਖ ਲੈ ਮੀਂਹ ਕਿੰਨਾ ਆਈ ਜਾਂਦਾ ਗਾ, ਮੀਂਹ 'ਚ ਹੁਣ ਤੂੰ ਪੱਠੇ ਵੱਢੇਗੀ?
ਨੀ ਪੁੱਤ, ਆਪਾਂ ਨੂੰ ਤਾਂ ਆਪਣਾ ਫਿਕਰ ਆ, ਉਹ ਵਿਚਾਰੀਆਂ ਉਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਜਿਹੜੀਆਂ ਭੁੱਖੀਆਂ ਖੜੀਆਂ ਨੇ।
ਭੂਆ ਕਿੱਥੇ ਤਾਂ ਤੇਰੀ ਉਮਰ ਦਾ ਬੈਠ ਕੇ ਖਾਣ ਵਾਲੀ ਹੈਗੀ ਤੇ ਕਿੱਥੇ ਹੁਣ ਤੂੰ ਆ ਕੰਮ ਕਾਰ ਕਰੀ ਜਾਂਦੀ ਐ, ਭਲਾ ਚੰਗਾ ਲੱਗਦਾ ਗਾ? ਤੇਰੇ ਕਿਹੜਾ ਹੱਡ ਗੋਡੇ ਇੰਨੇ ਚੱਲਦੇ ਹੈਗੇ, ਮਸਾਂ ਤਾਂ ਤੂੰ ਤੁਰ ਕੇ ਆਉਣੀ ਆ, ਉੱਤੋਂ ਤੇਰੀ ਆਹ ਲੱਤ ਵੀ ਦੁਖਦੀ ਹੈਗੀ।
ਕੀ ਕਰਾਂ ਪੁੱਤ, ਲਿਖੀਆਂ ਦੇ ਬਾਰੇ ਬਾਰੇ ਜਾਈਏ, ਜੋ ਕਿਸਮਤ 'ਚ ਲਿਖੀਆਂ ਨੇ ਹਰ ਹੀਲੇ ਭੋਗਣੀਆਂ ਪੈਣੀਆਂ ਨੇ। ਮਸਲਾ ਤਾਂ ਦੋ ਰੋਟੀਆਂ ਦਾ ਗਾ, ਬੈਠੀ ਨੂੰ ਵਿਹਲੀ ਨੂੰ ਰੋਟੀ ਕੌਣ ਦਿੰਦਾ ਗਾ, ਤੈਨੂੰ ਪਤਾ ਹੀ ਆ।
ਹਾਂ ਭੂਆ, ਤੇਰੀ ਗੱਲ ਸਹੀ ਹੈਗੀ।
ਜੇ ਕੰਮ ਕਰਾਂਗੇ ਨਾ ਤਾਂ ਖਾਵਾਂਗੇ, ਨਹੀਂ ਇੱਥੇ ਕੋਈ ਨਹੀਂ ਪੁੱਛਦਾ ਹੈਗਾ। ਚੱਲ ਮੈਂ ਵੀ ਕਮਲੀ ਆਂ, ਤੈਨੂੰ ਇੱਥੇ ਮੀਂਹ ਚ ਹੀ ਭਿਉਂਈ ਜਾਨੀ ਐ।
ਸਹੀ ਹੈ ਗੱਲ।
ਚੱਲ ਪੁੱਤ, ਤੂੰ ਤਾਂ ਘਰੇ ਜਾ।
ਹਾਂ ਚੰਗਾ ਭੂਆ।
ਹਾਂ।
ਨਾ ਸੰਦੀਪ ਨਾਲ ਹੁਣ ਕੀ ਗੱਲ ਕਰੋਗੇ ਭਲਾ?
ਉਹ ਤੈਨੂੰ ਦੱਸ ਕੇ ਤਾਂ ਹਟਿਆ, ਜਿਹੜੀ ਗੱਲ ਕਰਨੀ ਆ ਉਹੀ ਗੱਲ ਕਰਨੀ ਆ, ਹੋਰ ਕੀ ਹੈ।
ਨਾਲੇ ਮੈਂ ਵੀਰੇ ਨੂੰ ਕੀਤਾ ਸੀ ਫੋਨ।
ਕੀ ਕਹਿੰਦੇ ਫਿਰ?
ਉਹ ਕਹਿੰਦੇ ਸ਼ਗਨ ਕਰਿਓ ਤੁਸੀਂ ਵਿਆਹ ਤੇ, ਅਸੀਂ ਆ ਜਾਂਗੇ।
ਉਹ ਮੇਰੇ ਸਾਲੇ ਕਾਹਨੂੰ ਕਾਹਨੂੰ ਮੇਰੀ ਖੁਸ਼ੀ 'ਚ ਸ਼ਾਮਲ ਹੁੰਦੇ ਨੇ ਉਹ।
ਨਹੀਂ ਆ ਜਾਣਾ, ਕੰਮ ਹੋ ਗਿਆ ਉਹਨਾਂ ਨੂੰ ਕੋਈ।
ਦੇਣਾ ਪਊਗਾ, ਕੰਮ ਕਿਉਂ ਹੋ ਗਿਆ? ਪਤਾ ਵੀ ਹੁਣ ਅ, ਜੇਬ 'ਚ ਲਾਉਣੇ ਪੈਣਗੇ ਤਾਂ ਨਹੀਂ ਮੇਰੇ ਸਾਲੇ ਆ ਕੇ ਰਾਜੀ।
ਕੋਈ ਨਹੀਂ, ਜਿੰਨੇ ਜੋਗੇ ਹੈਗੇ ਨੇ ਨਾ ਓਨੇ ਜੋਗਰੇ ਖੜੇ ਹੀ ਜਾਣਗੇ।
ਉਹ ਜਾਣਦਾ ਮੈਂ ਤੈਨੂੰ, ਐਵੇਂ ਫਿਰ ਮੈਂ ਤਾਂ ਹੋਰ ਕੁਝ ਕਹਾਵੇਂਗੀ।
ਚੱਲ ਕੋਈ ਨੀ, ਜਿੰਨਾ ਜੋ ਕਰਨਗੇ ਉਨੇ ਹੀ ਠੀਕ ਆ, ਵਧੀਆ।
ਹਾਂ
ਆ ਗਈ ਸੰਦੀਪ।
ਹਾਏ, ਬਾਹਰ ਤਾਂ ਨਾ ਬਾਹਲਾ ਜ਼ਿਆਦਾ ਮੀਂਹ ਪਈ ਜਾਂਦਾ ਗਾ, ਸਾਰੇ ਭਿੱਜ ਗਈ ਮੈਂ ਤਾਂ।
ਚੱਲ ਕੋਈ ਨਹੀਂ ਪੁੱਤ, ਕੱਪੜੇ ਬਦਲ ਲਈ।
ਹੋਰ ਮੰਮੀ
ਤੂੰ ਫੋਨ ਕਰਦਾ ਨਹੀਂ ਭਾਈ ਉਹਨੂੰ, ਉਹ ਘਰੇ ਫਿਰਦਾ ਤਾਂ ਹੈਗਾ ਮੁੰਡਾ, ਉਹ ਲੈ ਆਉਂਦਾ ਗੱਡੀ 'ਚ ਹੀ।
ਮੰਮੀ ਉਹ ਡੈਡੀ ਪਤਾ ਉਹ ਮੇਰੇ ਆਖੇ ਨਹੀਂ ਲੱਗਦਾ, ਉਹਨੇ ਮੇਰਾ ਫੋਨ ਵੀ ਨਹੀਂ ਚੱਕਿਆ ਗਾ।
ਤੂੰ ਫਿਰ ਮੈਨੂੰ ਕਰਦੀ ਫੋਨ, ਮੈਂ ਆ ਕੇ ਸਤਰਾਵੇ ਭੇਜਦਾ ਉਹਨੂੰ।
ਜਮਾ ਨਹੀਂ ਆਖੇ ਲੱਗਦਾ, ਤੁਸੀਂ ਕਿਆ ਕਰੋ ਨਾ ਉਹਨੂੰ।
ਚੱਲ ਕੋਈ ਨਹੀਂ, ਕਹਿ ਦਾਂਗੇ।
ਇਹਦਾ ਸਿਰ ਚੜਿਆ ਹੋਇਆ ਉਹ, ਇਹਦਾ ਸਿਰ ਚੜਿਆ ਹੋਇਆ।
ਮੈਂ ਤਾਂ ਵੱਡੀ ਹੈਗੀ, ਮੇਰੇ ਤੋਂ ਛੋਟਾ ਗਾ ਉਹ, ਜਮਾ ਨਹੀਂ ਫਿਰ ਵੀ ਆਖੇ ਲੱਗਦਾ ਗਾ।
ਚੱਲ ਕੋਈ ਨਾ, ਨਿਆਣਾ ਗਾ ਉਹ ਤਾਂ ਕਰਕੇ ਆ।
ਇਹ ਤੋਂ ਬਾਅਦ ਸਿੰਗ ਨਿਕਲਣਗੇ ਤੇ
ਫਿਰ ਤਾਂ ਮਰ ਜਾਂਦੇ ਰਹੇ।
ਕੋਠੇ ਕੋਠੇ ਜਿੱਡਾ ਹੋਇਆ ਪਿਆ ਉਹ।
ਮੰਮੀ ਤੂੰ ਹੀ ਚਮਲਾਇਆ ਗਾ ਉਹਨੂੰ।
ਐਡਾ ਕਿਧਰੇ ਨਹੀਂ ਹੋਇਆ ਉਹ, ਜਵਾਕ ਆ ਹਜੇ, ਉਹੀ ਬਣਾਈ ਜਾਂਦੇ ਰਹੇ ਨੇ।
ਹੂੰ।
ਆ ਮਾਮਾ ਲਈ ਤਾਂ ਬੱਚੇ ਨਾ ਨਿੱਕੇ ਨਿੱਕੇ ਲੱਗਦੇ ਹੁੰਦੇ ਨੇ, ਚਾਹੇ ਜਿਹੜੇ ਜਿਹੜੇ ਮਰਜ਼ੀ ਹੋ ਜਾਣ। ਇੱਕ ਗੱਲ ਮੈਂ ਤੇਰੇ ਨਾਲ ਗੱਲ ਕਰ।
ਮੰਮ- ਮੰਮੀ ਤੂੰ ਚਮ ਚਮਲਾਇਆ ਗਾ ਉਹਨੂੰ।
ਚੱਲ ਤੂੰ ਐਂ ਕਰ ਹੈ, ਇਸੇ ਦੀ ਚਮੜਾ ਹੋਇਆ ਤਾਂ ਤੈਨੂੰ ਮੈਂ ਪਹਿਲਾਂ
ਆਹੋ, ਦੋਵੇਂ ਪਿਓ ਧੀ ਮੈਨੂੰ ਕਹਿ ਦਿਆ ਕਰੋ।
ਚਲੋ ਦੱਸੋ ਕੀ ਗੱਲ ਕਰਨੀ ਆ।
ਗੱਲ ਕੀ, ਤੂੰ ਪਹਿਲਾਂ ਕੁੜੀ ਨੂੰ ਚਾਹ ਪਾਣੀ ਦੇ ਦੇ, ਫਿਰ ਗੱਲਾਂ ਬਾਤਾਂ ਕਰ ਲਈ ਜਿਹੜੀਆਂ ਕਰਨੀਆਂ ਨੇ।
ਉਹ ਕੋਈ ਨੀ, ਚਾਹ ਵੀ ਪੀ ਲੂ, ਗੱਲ ਦਾ ਵੀ ਪਤਾ ਲੱਗਣਾ ਚਾਹੀਦਾ ਕੁੜੀ ਨੂੰ ਵੀ ਕੀ ਗੱਲ ਚੱਲ ਰਹੀ ਆ ਘਰੇ।
ਚੱਲ ਮੈਂ ਦੱਸ, ਮੈਨੂੰ ਭੁੱਖ ਲੱਗੀ, ਉਹਦੇ ਬਾਅਦ ਮੈਂ ਤਾਂ ਸੌਂਗੀ, ਮੇਰੇ ਤਾਂ ਸਿਰ ਦਰਦ ਕਰ ਰਿਹਾ। ਦੱਸ ਮੈਨੂੰ ਕੀ
ਚੱਲ ਸੌਂ ਜੀ, ਕੱਪੜੇ ਬਦਲ ਕੇ। ਮੈਂ ਕਹਿ ਰਹੀ ਸੀ ਤੇ ਪਾਪਾ ਰਿਸ਼ਤਾ ਦੇਖ ਕੇ ਆਇਆ।
ਕਿਹਦਾ?
ਮੇਰਾ, ਤੇਰੇ ਵਾਸਤੇ ਦੇਖ ਕੇ ਆਇਆ।
ਮੇਰੇ ਵਾਸਤੇ?
ਹਾਂ।
ਪਰ ਕਿਉਂ?
ਵਿਆਹ ਤਾਂ ਕਰਾਉਣੀ ਆ ਪੁੱਤ ਹੁਣ ਤੈਂ।
ਪਰ ਡੈਡੀ ਤੁਹਾਨੂੰ ਪਤਾ ਤਾਂ ਹੈਗਾ ਮੇਰੀ ਪੜ੍ਹਾਈ ਚੱਲੀ ਜਾਂਦੀ ਹੈਗੀ, ਹਜੇ ਤਾਂ ਮੇਰੀ ਪੜ੍ਹਾਈ ਵੀ ਨਹੀਂ ਪੂਰੀ ਹੋਈ।
ਪੜ੍ਹਾਈ ਤਾਂ ਚੱਲ ਭਾਈ ਕਰੀ ਜਾਈ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਅਹ ਰਿਸ਼ਤਾ ਵੀ ਹੋ ਜੂ ਆ, ਪੜ੍ਹਾਈ ਵੀ ਕਰੀ ਚੱਲੀ ਆ।
ਮੰਮੀ ਮੈਂ ਨਹੀਂ ਕਰਵਾਉਣਾ ਵਿਆਹ ਵੂ, ਨਾਲ ਤੁਹਾਨੂੰ ਪਤਾ ਹੈਗਾ ਮੈਂ ਤਾਂ ਆਪਦੀ ਪੜ੍ਹਾਈ ਕ- ਪੂਰੀ ਕਰੂੰਗੀ, ਉਸ ਤੋਂ ਬਾਅਦ ਕੋਈ ਜੌਬ ਲੱਗੂੰਗੀ, ਉਸ ਤੋਂ ਬਾਅਦ ਦੇਖੂੰਗੀ ਅਮ, ਵਿਆਹ ਵੂਹ ਦਾ।
ਕਿਉਂ?
ਮੈਂ ਹਲੇ ਕੋਈ ਵਿਆਹ ਵੂਹ ਨਹੀਂ ਕਰਵਾਉਣਾ ਹੈਗਾ।
ਵਿਆਹ ਤਾਂ ਦੇਖ ਪੁੱਤ ਕਰਾਉਣਾ ਪਊਗਾ, ਮੇਰੀ ਗੱਲ ਸੁਣ, ਮੇਰੀ ਤਾਂ ਜ਼ਬਾਨ ਹੋ ਗਈ ਉਹਨਾਂ ਨਾਲ।
ਫਿਰ ਡੈਡੀ ਤੁਸੀਂ ਇੱਕ ਵਾਰ ਮੈਨੂੰ ਤਾਂ ਪੁੱਛ ਲੈਂਦੇ।
ਪੁੱਛ ਹੀ ਰਹੇ ਹੁਣ ਤੈਨੂੰ।
ਪੁੱਤ ਹੁਣ ਤੈਨੂੰ ਦੱਸਦਾ ਰਿਹਾ,
ਤੁਸੀਂ ਤਾਂ ਦੱਸ ਰਹੇ ਹੋਗੇ ਵੀ ਹਾਂ ਰਿਸ਼ਤਾ ਦੇਖ ਲਿਆ।
ਮੇਰੀ ਗੱਲ ਸੁਣ, ਮੁੰਡਾ ਕਹਿੰਦੇ ਬਹੁਤ ਵਧੀਆ, ਜ਼ਮੀਨ ਜਾਇਦਾਦ, ਵਧੀਆ ਪਰਿਵਾਰ ਹੈ।
ਤੇਰਾਂ ਕਿੱਲੇ ਵਾਹਣ ਦੇ ਆਉਂਦੇ ਨੇ, ਥੋੜੇ ਨੇ ਕਿਤੇ।
ਫੇਰ ਹੋਰ ਕੀ ਚਾਹੀਦਾ ਆ? ਤੈਨੂੰ ਪਤਾ ਆਪਣਾ ਵੀ।
ਰਾਜ ਕਰੇਂਗੀ।
ਕੋਈ ਭੈਣ ਨਹੀਂ, ਕੋਈ ਭਾਈ ਨਹੀਂ, ਇਕੱਲਾ ਹੀ ਮੁੰਡਾ ਹੈ। ਜਾਂਦੀ ਪੂੰਜੀ ਸਾਰੀ ਕੁੰਜੀ ਤੇਰੇ ਹੱਥ 'ਚ ਹੈ।
ਫਿਰ ਡੈਡੀ ਤੁਸੀਂ ਮੈਨੂੰ ਨਾ ਲਾਉਣਾ ਹੀ ਨਹੀਂ ਸੀਗਾ ਕਾਲਜ, ਵਧੀਆ ਅਨਪੜ੍ਹ ਹੀ ਠੀਕ ਸੀਗੀ, ਵਿਆਹ ਕਰ ਦਿੰਦੇ ਮੇਰਾ।
ਉਹ ਕੀ ਪਤਾ, ਮੇਰੀ ਗੱਲ ਸੁਣ, ਕੀ ਪਤਾ ਹੁਣ ਆਪਾਂ ਮੁੰਡੇ ਨਾਲ ਗੱਲਬਾਤ ਕਰ ਲਾਂਗੇ, ਕੀ ਪਤਾ ਉਹ ਪੜ੍ਹਾਏ ਦੇਵੇ ਗਾਹਾਂ।
ਹੂੰ, ਜਿਹੇ ਤੁਸੀਂ ਪੜ੍ਹਾਤਾ ਮੈਨੂੰ ਕਹਾ, ਮੇਰੇ ਤਾਂ ਹਜੇ ਪੂਰੀ ਵੀ ਨਹੀਂ ਹੋਈ ਪੜ੍ਹਾਈ।
ਨਾ ਹੁਣ ਪੜ੍ਹ ਪੜ੍ਹ ਹੀ ਰਹੀ ਹੈਗੀ।
ਫਿਰ ਮੰਮੀ ਮੈਂ ਤਾਂ ਜੌਬ ਤੱਕ ਦਾ ਸੋਚਿਆ ਹੋਇਆ, ਮੇਰੀ ਪੜ੍ਹਾਈ ਦਾ ਕੀ ਫਾਇਦਾ, ਫਿਰ ਤਾਂ ਮੈਂ ਨਾ ਹੀ ਜਾਂਦੀ।
ਉਹ ਮਿਲ ਜੂ ਜੋਬ। ਮੇਰੀ ਗੱਲ ਸੁਣ, ਹੁਣ ਜਵਾਕ ਜਿਹੜੇ ਮਤਲਬ ਵਿਆਹੇ ਜਾਂਦੇ ਨੇ, ਕਈ ਵਾਰੀ ਬੱਚੇ ਜੋ ਹਨਾ ਉਦੋਂ ਪੇਪਰ ਨਹੀਂ ਕਲੀਅਰ ਹੁੰਦਾ, ਬਾਅਦ ਚ ਵੀ ਵਿਆਹ ਤੋਂ ਬਾਅਦ ਚ ਵੀ ਟੈਟ ਟੁੱਟ ਦੇ ਪੇਪਰ ਕਲੀਅਰ ਕਰਕੇ ਫਿਰ ਵੀ ਮਾਸਟਰ ਲੱਗ ਜਾਂਦੇ ਨੇ, ਫਿਰ ਕਿਹੜਾ ਨੌਕਰੀ ਤੇ ਲੱਗਦੇ ਨਹੀਂ ਹੈਗੇ।
ਵੈਸੇ ਤੁਹਾਡੀ ਗਲਤ ਗੱਲ ਆ, ਇੱਕ ਵਾਰ ਮੇਰੇ ਨਾਲ।
ਪੁੱਛ ਲਿਆ, ਗੱਲ ਕਰ ਲਈ, ਤੇਰਾ ਬਾਪ ਸਾਰਾ ਕੁਝ ਕਰਿਆ ਹੈ, ਰਿਸ਼ਤਾ ਪੱਕਾ ਕਰਿਆ ਹੈ, ਚੁੱਪ ਕਰਕੇ ਬਹਿ ਜਾ ਹੁਣ, ਮੂੰਹ ਜ਼ਬਾਨ ਨਹੀਂ ਕੱਢਣੀ। ਜਾ ਕੇ ਕੱਪੜੇ ਬਦਲ ਲੈ, ਮੈਂ ਚਾਹ ਰੋਟੀ ਲਿਆਉਣੀ ਆ। ਇਹ ਸੁਲਾ ਸਲਾਈ ਨਾਲ ਨਹੀਂ ਇਹ ਕਰਾਉਂਦੀ, ਇਹ ਤਾਂ ਥੋੜਾ ਜਿਹਾ ਨਾ ਕਾਰਡ ਹੀ ਹੋਣਾ ਪਊ, ਫੇਰ ਵਿਆਹ ਕਰਾਊਗੀ ਇਹ।
ਉਹ ਚੱਲ ਇੰਨਾ ਵੀ ਨਹੀਂ ਜਵਾਕ ਨੂੰ ਬੋਲੀ ਨਾ ਹੁੰਦਾ, ਉਹੀ ਇੱਕੇ ਸਾਹ ਹੋ ਜਾਂਦੀ ਹੈ ਫਿਰ।
ਹਾਂ ਆਹੋ, ਮੁੰਡਾ ਮੈਂ ਸਿਰ ਤੇ ਚੜਾ ਲਿਆ ਆ, ਕੁੜੀ ਨੂੰ ਤੁਸੀਂ ਸਿਰ ਤੇ ਚੜਾ ਲਓ।
ਤਾਂ ਹੀ ਮੈਂ ਤੈਨੂੰ ਤੈਨੂੰ ਮੈਂ ਤਾਂ ਹੀ ਕਿਹਾ ਸੀ ਵੀ ਤੂੰ ਕੁੜੀ ਨੂੰ ਪਹਿਲਾਂ ਚਾਹ ਪਾਣੀ ਪਿਲਾ ਦੇ, ਫੇਰ ਟਕਈ ਨਾਲ ਗੱਲ ਕਰ ਲਈ।
ਭੂਆ ਸਹੀ ਕਹਿੰਦੀ ਸੀ, ਮਸਲਾ ਤਾਂ ਰੋਟੀ ਦਾ ਹੀ ਹੈ, ਕੰਮ ਤਾਂ ਕਰਨਾ ਹੀ ਪੈਣਾ। ਕੱਲ੍ਹ ਤੱਕ ਤਾਂ ਸਭ ਕੁਝ ਸਹੀ ਸੀਗਾ, ਪਰ ਹੁਣ ਕੀ ਹੋ ਗਿਆ? ਮੰਮੀ ਡੈਡੀ ਨੂੰ ਮੈਂ ਇੰਨਾ ਬੋਝ ਲੱਗਣ ਲੱਗ ਗਈ ਕਿ ਉਹਨਾਂ ਨੇ ਮੈਨੂੰ ਵਿਆਹ ਕੇ ਕੱਢਣ ਦੀ ਤਿਆਰੀ ਕਰਤੀ। ਮੰਮੀ
ਹਾਂ,
ਆ ਮੇਰੀ ਪਾਣੀ ਵਾਲੀ ਬੋਤਲ ਫੜਾਇਓ, ਮੈਂ ਜਾਣਾਗਾ।
ਲੈ ਫੜ। ਮੂੰਹ ਐ ਕੀਤਾ ਗਾ?
ਬਸ ਕੁਛ ਨਹੀਂ ਵੈਸੇ ਹੀ।
ਨਾ ਮੈਂ ਪੁੱਛਦੀ ਤੀ, ਫਿਰ ਕੀ ਸੋਚਿਆ ਹੁਣ ਵਿਆਹ ਬਾਰੇ?
ਮੰਮੀ ਕੀ ਤੁਸੀਂ ਵਿਆਹ ਵਿਆਹ ਲਾ ਰੱਖਿਆ ਗਾ, ਮੈਂ ਤੁਹਾਨੂੰ ਕਹਿ ਤਾਂ ਦਿੱਤਾ ਵੀ ਮੈਂ ਨਹੀਂ ਕਰਾਉਣਾ ਹਲੇ ਵਿਆਹ।
ਮੇਰੀ ਗੱਲ ਸੁਣ ਧੀਏ, ਵਿਆਹ ਤਾਂ ਤੈਨੂੰ ਕਰਾਉਣਾ ਹੀ ਪਊਗਾ, ਅੱਜ ਕਰਾ ਲੈ ਚਾਹੇ ਕੱਲ ਕਰਾ ਲੈ। ਆ ਮੇਰਾ ਨਹੀਂ ਹੋਇਆ।
ਮੰਮੀ ਮੈਂ ਮੰਨਦੀ ਆ ਵਿਆਹ ਤਾਂ ਮੈਨੂੰ ਕਰਾਉਣਾ ਹੀ ਪਊਗਾ, ਪਰ ਇੰਨੀ ਜਲਦੀ ਵੀ ਕੀ ਹੈ, ਮੈਂ ਕਿਤੇ ਭੱਜ ਚੱਲਨੀ ਹੈਗੀ, ਇੱਥੇ ਹੀ ਤਾਂ ਹੈਗੀ ਆ। ਬਾਕੀ ਸਿਰਫ ਮੇਰੀ ਪੜ੍ਹਾਈ ਚੱਲੀ ਜਾਂਦੀ ਹੈ, ਤੁਸੀਂ ਮੈਨੂੰ ਪੜ੍ਹਾਈ ਤਾਂ ਕੰਪਲੀਟ ਕਰ ਲੈਣ ਦਿਓ।
ਮੇਰੀ ਗੱਲ ਸੁਣ, ਭੱਜਣ ਦੀ ਗੱਲ ਨਹੀਂ ਅਸੀਂ ਕਹਿੰਦੇ ਤੈਨੂੰ ਵੀ ਤੂੰ ਭੱਜ ਚੱਲੀ ਆ। ਪਤਾ ਕੀ ਹੈ, ਇਹੋ ਜਿਹੇ ਰਿਸ਼ਤੇ ਬਾਰ-ਬਾਰ ਨਹੀਂ ਮਿਲਦੇ ਹੁੰਦੇ।
ਮੰਮੀ ਬਥੇਰੇ ਰਿਸ਼ਤੇ ਮਿਲ ਜਾਣਗੇ, ਪਲੀਜ਼ ਅੱਜ ਤੋਂ ਬਾਅਦ ਨਾ ਮੇਰੇ ਕੋਲੇ ਆ ਵਿਆਹ ਦੀ ਗੱਲ ਤਾਂ ਨਹੀਂ ਕਰੋ ਤਾਂ ਚੰਗਾ ਰਹੂਗਾ। ਬਸ ਮੈਂ ਨਹੀਂ ਵਿਆਹ ਕਰਾਉਣਾ, ਜਾਂਦੀ ਹਾਂ ਮੈਂ ਤਾਂ।
ਬਸ ਗੱਲ ਤਾਂ ਸੁਣ ਜਾ ਸੰਦੀਪ। ਲੈ ਦੱਸ, ਇਹ ਕੁੜੀ ਕਦੀ ਨਾ ਮੰਨੀ ਗੱਲ, ਕਿੰਨੀ ਵਾਰ ਸਮਝਾ ਕੇ ਦੇਖ ਲਿਆ ਇਹਨੂੰ। ਇਹਦਾ ਤਾਂ ਉਹ ਕੰਮ ਹੈ, ਉਹ ਭੂਆ ਕਿਰਨ ਵਾਲਾ।
ਲੈ ਅੱਗ ਲੱਗਣੇ ਗੋਡੇ ਵੀ ਰਹਿ ਗਏ ਮੇਰੇ ਤਾਂ। ਆ ਆਉਂਦੀ ਆ ਕੁੜੇ ਸੰਦੀਪ, ਸੰਦੀਪ ਪੁੱਤ ਕਿਵੇਂ ਆ?
ਹਾਂ ਭੂਆ, ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਨਾ ਅੱਗੇ ਤਾਂ ਮੈਨੂੰ ਖੜਾ ਕੇ ਭੂਆ ਦਾ ਹਾਲ ਚਾਲ ਪੁੱਛਦੀ ਆਂ, ਅੱਜ ਕੋਲੋਂ ਦੀ ਲੰਘ ਚੱਲੀਆਂ ਹੈ, ਐਂ ਵੀ ਨਹੀਂ ਪੁੱਛਿਆ ਵੀ ਭੂਆ ਕਿਵੇਂ ਹੈਗੀਆਂ ਕਿਵੇਂ ਨਾ।
ਨਾ ਨਾ ਭੂਆ, ਉਹ ਤਾਂ ਨਾ ਬਸ ਮੈਂ ਹੁਣੀ ਕੁਛ ਸੋਚੀ ਜੇ ਜਾਂਦੀ ਸੀਗੀ, ਤਾਂ ਕਰਕੇ ਬਸ ਪਤਾ ਹੀ ਨਹੀਂ ਲੱਗਿਆ ਤੁਹਾਡੇ ਆਉਣ ਦਾ।
ਨੀ ਪੁੱਤ, ਇਹ ਤੇਰੀ ਸੋਚਣ ਦੀ ਉਮਰ ਨਹੀਂ, ਇਹ ਤਾਂ ਤੇਰੀ ਹੱਸਣ ਖੇਡਣ ਦੀ ਉਮਰ ਆ ਗਈ। ਤੇਰੇ ਵਰਗੀਆਂ ਦੇ ਤਾਂ ਰੱਬ ਯਾਦ ਨਹੀਂ ਹੁੰਦਾ ਹੈਗਾ। ਤੂੰ ਮੇਰੀ ਗੱਲ ਸੁਣ, ਆ ਤੇਰਾ ਨਾ ਚਿਹਰਾ ਉਤਰਿਆ ਜਾ ਪਿਆ, ਕੋਈ ਗੱਲਬਾਤ ਤਾਂ ਨਹੀਂ? ਠੀਕ ਆ?
ਨਹੀਂ ਭੂਆ, ਕੋਈ ਗੱਲ ਨਹੀਂ ਹੈਗੀ, ਸਭ ਕੁਝ ਬਸ ਠੀਕ ਹੀ ਹੈ। ਅ, ਤੂੰ ਭੂਆ ਕਿੱਥੇ ਚੱਲੀ ਆ?
ਅੱਛਾ।
ਅੱਜ ਫੇਰ ਪੱਲੀ ਚੱਕ ਛੱਡੀ ਆ। ਤੂੰ ਨਾ ਟਿਕੀ, ਅੱਜ ਫੇਰ ਮੀਂਹ ਹੈਗਾ।
ਨੀ ਪੁੱਤ, ਮੀਂਹ ਨੇ ਤਾਂ ਪਈ ਜਾਣਾਗਾ, ਰੋਟੀ ਦਾ ਮਸਲਾ ਗਾ, ਦੋ ਰੋਟੀਆਂ ਵੀ ਖਾਣੀਆਂ ਨੇ, ਜੇ ਕਰੂੰਗੀ ਕੰਮ ਤਾਂ ਟੁੱਕ ਰੋਟੀ ਦਾ ਮਿਲੂਗਾ, ਨਹੀਂ ਫਿਰ ਬੈਠੀ ਆ, ਤੈਨੂੰ ਪਤਾ ਹੀ ਆ।
ਗੱਲ ਤਾਂ ਤੇਰੀ ਸਹੀ ਆ ਭੂਆ, ਮਸਲਾ ਤਾਂ ਦੋ ਰੋਟੀਆਂ ਦਾ ਹੀ ਹੈਗਾ।
ਹਾਂ।
ਭੂਆ ਮੈਂ ਨਾ ਥੋੜੀਆਂ ਜਿਹੀਆਂ ਗੱਲਾਂ ਕਰਨੀਆਂ ਸੀ ਤੇਰੇ ਨਾਲ, ਅੱਜ ਆਪਾਂ ਇੱਥੇ ਬੈਠ ਜਾਂਦੇ ਆਂਗੇ।
ਨਾ ਨਾ ਧੀਏ, ਮੇਰੇ ਕੋਲ ਕਿੱਥੇ ਟਾਈਮ ਆ। ਆ ਨਾਜਰ ਕੇ ਖੇਤ 'ਚ ਨਾ ਬਹੁਤ ਕਹਿੰਦੇ ਪੱਠੇ ਖੜੇ ਨੇ, ਮੈਂ ਤਾਂ ਉੱਥੋਂ ਵੱਢ ਲਿਆਵਾਂ। ਤੈਨੂੰ ਪਤਾ ਆ ਰੱਬ ਤਾਂ ਅੱਗੇ ਨਹੀਂ ਹਟਦਾ। ਆ ਦੇਖ ਲਾ ਕਿਵੇਂ ਮੀਂਹ ਮਾੜਾ ਜਿਹਾ ਹਟਿਆ, ਮੈਂ ਕਿਹਾ ਭੱਜ ਕੇ ਜਾ ਕੇ ਮੈਂ ਪੱਠੇ ਵੱਢ ਕੇ ਉਹ ਵਿਚਾਰੀਆਂ ਭੁੱਖੀਆਂ ਖੜੀਆਂ ਨੇ ਉਹਨਾਂ ਨੂੰ ਪਾ ਦਾਂ। ਚੱਲ ਕੋਈ ਨਾ, ਤੂੰ ਚਲੀ ਜਾ ਘਰੇ। ਕਾਲਜ ਜਾਨੀ ਆ ਕਿ ਘਰ ਨੂੰ ਜਾਨੀ ਆ?
ਨਹੀਂ ਭੂਆ, ਮੈਂ ਤਾਂ ਘਰ ਨੂੰ ਚੱਲੀ ਸੀਗੀ ਕੰਮ ਤੋਂ ਆ ਕੇ।
ਚੱਲ ਕੋਈ ਨਾ ਪੁੱਤ, ਤੂੰ ਪੜ੍ਹਿਆ ਕਰ, ਪੜ੍ਹਾਈ ਦਿਲ ਲਾ ਕੇ ਕਰਿਆ ਕਰ। ਹਾਂ, ਆ ਮੇਰੇ ਵੱਲ ਦੇਖ ਲੈ ਕਿਵੇਂ ਮੈਂ ਬੁੱਢੀ ਠੇਰੀ ਖੇਤਾਂ 'ਚ ਧੱਕੇ ਖਾਂਦੀ ਫਿਰਦੀ ਆ, ਹੈ ਆ ਬਾਟਾਂ ਖੁਰਚਦੀ ਫਿਰਦੀ ਆ, ਦੇਖ ਲੈ। ਚੱਲ ਕੋਈ ਨਾ ਪੁੱਤ, ਤੂੰ ਜਾ, ਮੇਰਾ ਕੀ ਆ। ਹਾਂ।
ਚੰਗਾ ਭੂਆ।
ਹਾਏ ਹਾਏ ਹਾਏ, ਪਾਣੀ ਹੀ ਪਾਣੀ ਹੋਇਆ ਪਿਆ ਸਾਰੇ ਪਾਸੇ, ਡਰ ਵੀ ਲੱਗਦਾ।
ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਵੇ ਭਾਈ, ਜਿਉਂਦਾ ਬਸਦਾ ਰਹਿ।
ਕਿੱਧਰੋਂ ਆਏ ਜੀ? ਇੱਧਰੋਂ?
ਠੀਕ ਆ?
ਹਾਂ ਹਾਂ, ਠੀਕ ਹੈ ਜੀ, ਵਧੀਆ।
ਅੱਛਾ, ਮੈਂ ਤਾਂ ਤੈਨੂੰ ਪਤਾ ਆ ਪੱਠੇ ਲੈਣ ਚੱਲੀ ਸੀਗੀ, ਭੁੱਖੀਆਂ ਤਿਹਾਈਆਂ ਖੜੀਆਂ ਰਹਿੰਦੀਆਂ ਨੇ, ਕੀ ਕਰੀਏ, ਜੇ ਕੰਮ ਕਰਾਂਗੇ ਤਾਂ ਰੋਟੀ ਮਿਲੂ, ਨਹੀਂ ਰੋਟੀ ਵੀ ਨਹੀਂ ਮਿਲਦੀ ਹੈਗੀ।
ਅੱਛਾ ਜੀ। ਅੱਛਾ। ਹੋਰ। ਮੈਂ ਤਾਂ ਐਂ ਕਹਿੰਦਾ ਸੀ ਵੀ ਤੁਹਾਨੂੰ ਕੀ ਲੋੜ ਹੈ ਇਹ ਜੇ ਮੀਂਹ ਚ ਗਾਰੇ ਚ ਭੱਜਣ ਦੀ, ਜੇ ਕਿਤੇ ਡਿੱਗੇ ਲੱਤ ਬਾਂਹ ਟੁੱਟ ਗਈ ਕੌਣ ਸਾਂਭੂਗਾ ਤੁਹਾਨੂੰ?
ਬੇ ਪੁੱਤ, ਫਿਰ ਬੈਠੀ ਨੂੰ ਮੈਨੂੰ ਰੋਟੀ ਕਿਹੜਾ ਦਊ? ਮੇਰੇ ਕਰਮਾਂ 'ਚ ਰਾਮ ਕਿੱਥੇ ਆ?
ਤੂੰ ਕਿਉਂ ਭੂਆ ਫਿਕਰ ਕਰਦੀ ਆ? ਰੋਟੀ ਤਾਂ ਉਹ ਪਰਮਾਤਮਾ ਦੇਣ ਵਾਲਾ ਸਾਰਿਆਂ ਨੂੰ ਉਹੀ ਦਿੰਦਾ, ਕੀੜੇ ਕੰਡਿਆਂ ਨੂੰ ਵੀ ਉਹੀ ਦਿੰਦਾ। ਤੂੰ ਕਿਉਂ ਰੋਟੀ ਦਾ ਫਿਕਰ ਕਰਦੀ ਆ ਭੂਆ?
ਵੇ ਫਿਕਰ ਕਿਉਂ ਨਾ ਕਰਾਂ, ਉਹ ਸਾਡੇ ਜਿਹੜੀਆਂ ਆਈਆਂ ਹੋਈਆਂ ਨੇ ਨਾ ਭੂਤਨੀਆਂ, ਕਿੱਥੇ ਰੋਟੀ ਦੇ ਕੇ ਰਾਜੀ ਨੇ। ਹੁਣ ਤਾਂ ਮੈਂ ਮੂਹਰੇ ਹੋ ਕੇ ਸਾਰਾ ਕੰਮ ਕਰਦੀ ਆ ਵੇ, ਮੈਨੂੰ ਤਾਂ ਨਹੀਂ ਪੁੱਛਦੀਆਂ ਹੈ। ਦਿਨ ਰਾਤ ਉਹਨਾਂ ਦੇ ਮੂਹਰੇ ਹੋ ਹੋ ਕੇ ਆ ਜੂਠੇ ਭਾਂਡੇ ਸਿੱਟ ਦਿੰਦੀਆਂ ਨੇ ਮੇਰੇ ਮੂਹਰੇ, ਕਹਿੰਦੀਆਂ ਨੇ ਸਾਫ਼ ਕਰਦੇ ਤਾਂ ਰੋਟੀ ਦਾ ਟੁੱਕ ਮਿਲਦਾ।
ਅੱਛਾ।
ਕੀ ਦੱਸਾਂ ਮੈਂ ਕਿਸੇ ਨੂੰ, ਕਹਿੰਦੇ ਹੁੰਦੇ ਝੱਗਾ ਚੱਕਦੇ ਤਾਂ ਆਪਦਾ ਹੀ ਢਿੱਡ ਨੰਗਾ ਹੁੰਦਾ।
ਅੱਛਾ। ਹਾਂ।